ਤੁਮਰੀ ਮਹਿਮਾ ਬਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਬਾਣੀ ਤਾਂ ਗਾਵਹੁ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜਿੰਨੇ ਵੀ ਸਰੀਰ ਆਪਾਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ, ਜਾਂ ਜਿੰਨੇ ਵੀ ਸਰੀਰ ਘਰਾਂ ਦੇ ਵਿੱਚ ਬੈਠ ਕੇ ਸੁਰਤ ਕਰਕੇ ਗੁਰੂ ਦੇ ਸ਼ਬਦ ਨਾਲ ਵਿਚਾਰ ਨਾਲ ਜੁੜੇ ਨੇ, ਮਨ ਦੀ ਪਵਿੱਤਰਤਾ ਵਾਸਤੇ ਆਪਾਂ ਸਾਰੇ ਹੀ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਉਸ ਮਾਲਕ ਵਾਹਿਗੁਰੂ ਦਾ ਨਾਮ ਜਪੀਏ ਜੀ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਬੁਲੰਦ ਆਵਾਜ਼ ਵਿੱਚ ਕਰੋ ਜੀ ਕਿਰਪਾ। ਵਾਹਿਗੁਰੂ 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 Guru Waheguru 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 Waheguru.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਤਖਤਾਂ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਕਮਲਾਂ ਵਿੱਚ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜ਼ਿੰਦਗੀ ਦੇ ਸਮੇਂ ਅਤੇ ਸਵਾਸਾਂ ਨੂੰ ਸਫਲੇ ਬਣਾਉਣ ਦਾ ਯਤਨ ਕਰ ਰਹੇ ਹੋ। ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੀਰ ਆਪਾਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ, ਜਾਂ ਜਿੰਨੇ ਵੀ ਸਰੀਰ ਘਰਾਂ ਦੇ ਵਿੱਚ ਬੈਠ ਕੇ ਸੁਰਤ ਕਰਕੇ ਗੁਰੂ ਦੇ ਸ਼ਬਦ ਨਾਲ ਵਿਚਾਰ ਨਾਲ ਜੁੜੇ ਨੇ, ਮਨ ਦੀ ਪਵਿੱਤਰਤਾ ਵਾਸਤੇ ਆਪਾਂ ਸਾਰੇ ਹੀ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ ਔਰ ਅਠਾਨਵੇਂ ਅੰਗ ਤੇ ਆਪਾਂ ਕੱਲ੍ਹ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਸ਼ਰਵਣ ਕੀਤਾ ਸੀ, ਧੰਨ ਗੁਰੂ ਅਰਜਨ ਸਾਹਿਬ ਜੀ ਦਾ।
ਖੋਜਤ ਖੋਜਤ ਦਰਸ਼ਨ ਚਾਹੇ, ਭਾਂਤ ਭਾਂਤ ਬਨ ਬਨ ਅਵਗਾਹੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਮਝਾਇਆ ਸੀ ਕਿ ਸੰਸਾਰ ਦੇ ਵਿੱਚ ਬਹੁਤ ਇੱਦਾਂ ਦੇ ਫਿਰਕੇ, ਇੱਦਾਂ ਦੇ ਲੋਕ ਨੇ, ਖੁਦਾ ਦੀ ਪ੍ਰਾਪਤੀ ਵਾਸਤੇ, ਮਾਲਕ ਦੀ ਪ੍ਰਾਪਤੀ ਵਾਸਤੇ ਬਹੁਤ ਤਰ੍ਹਾਂ ਦੇ ਤਰੀਕੇ ਸੰਜਮ ਵਰਤਦੇ ਨੇ, ਔਰ ਜਿਹੜੇ ਇਸ ਤਰੀਕੇ ਸੰਜਮ ਵਰਤਦੇ ਨੇ, ਇਹਨਾਂ ਤਰੀਕਿਆਂ ਦੇ ਨਾਲ ਤਾਂ ਮਹਾਰਾਜ ਕਹਿੰਦੇ ਇੱਕ ਖਿਣ ਵਾਸਤੇ ਵੀ ਸਾਡੇ ਮਨ ਨੂੰ ਸ਼ਾਂਤੀ ਨਹੀਂ ਮਿਲਣੀ, ਸਕੂਨ ਨਹੀਂ ਮਿਲਣਾ।
ਵਾਹਿਗੁਰੂ।
ਤੋ ਮਹਾਰਾਜ ਤੇ ਕਹਿੰਦੇ ਬਸ ਇੱਕੋ ਤਰੀਕਾ ਹੈ ਮਨ ਦੀ ਸ਼ਾਂਤੀ, ਜੇ ਤੂੰ ਲੱਭਦਾ ਫਿਰਦਾ ਹੈ, ਮਨ ਦਾ ਟਿਕਾ ਲੱਭਦਾ ਫਿਰਦਾ ਹੈ, ਐ ਜੋਗੀ ਕਰ ਕਿਰਪਾ ਮੋਹਿ ਸਾਧ ਮਿਲਾਇਆ, ਮਨ ਤਨ ਸੀਤਲ ਧੀਰਜ ਪਾਇਆ। ਉਹ ਪਰਮੇਸ਼ਰ ਦੀ ਸਾਧ ਸੰਗਤ ਵਿੱਚ ਆ, ਗੁਰੂ ਰੂਪੀ ਸਾਧੂ ਦੇ ਕੋਲ ਆ ਤੇ ਗੁਰੂ ਦੇ ਕੋਲੋਂ ਨਾਮ ਦੀ ਦਾਤ ਲੈ। ਨਾਮ ਜਪੇਗਾ ਤੇਰਾ ਮਨ ਵੀ ਠੰਡਾ ਹੋ ਜਾਏਗਾ, ਤਨ ਵੀ ਠੰਡਾ ਹੋ ਜਾਏਗਾ।
ਵਾਹਿਗੁਰੂ।
ਜਦੋਂ ਗੁਰੂ ਸਾਹਿਬ ਜੀ ਨੇ ਇੱਦਾਂ ਦੇ ਵਿਚਾਰ ਸੁਣਾਈ ਜੋਗੀ ਨੂੰ, ਪਾਰ ਬ੍ਰਹਮ ਅਬਿਨਾਸੀ ਬਸਿਆ ਘਟ ਭੀਤਰ ਹਰ ਮੰਗਲ ਨਾਨਕ ਗਾਵੈ ਜੀਉ। ਕਹਿੰਦੇ ਐ ਜੋਗੀ, ਅਸੀਂ ਮੰਗਲ ਦਾ ਮਤਲਬ ਹੁੰਦਾ ਹੈ ਜਸ ਗਾਉਣੇ। ਉਹ ਪਰਮੇਸ਼ਰ ਦੀ ਕਿਰਪਾ ਨਾਲ ਹੁਣ ਅਸੀਂ ਕੀਰਤਨ ਰੂਪ ਵਿੱਚ, ਕਥਾ ਰੂਪ ਦੇ ਵਿੱਚ ਮਾਲਕ ਦੇ ਮੰਗਲ ਗਾਉਣੇ ਆ। ਤੇ ਜੋਗੀ ਨੇ ਸੱਚੇ ਪਾਤਸ਼ਾਹ ਜੀ ਨੂੰ ਸਵਾਲ ਕੀਤਾ, ਮਹਾਰਾਜ ਉਸ ਪਰਮੇਸ਼ਰ ਦੇ ਮੰਗਲ ਕਿਵੇਂ ਗਾਈਦੇ ਨੇ, ਕਿਸ ਤਰ੍ਹਾਂ ਗਾਉਣੇ ਕਰੀਏ ਉਹ ਮਾਲਕ ਦੇ ਮੰਗਲ? ਤਾਂ ਮਹਾਰਾਜ ਅਗਲੇ ਸ਼ਬਦ ਵਿੱਚ ਉਸੇ ਜੋਗੀ ਦੇ ਨਾਲ ਵਿਚਾਰ ਕਰ ਰਹੇ ਨੇ। ਪਾਤਸ਼ਾਹ ਸ਼ਬਦ ਦੀ ਆਰੰਭਤਾ ਕਰਦੇ ਨੇ, ਮਾਝ ਮਹੱਲਾ ਪੰਜਵਾਂ, ਪਾਰ ਬ੍ਰਹਮ ਅਪਰੰਪਰ ਦੇਵਾ। ਗੁਰੂ ਸਾਹਿਬ ਜੀ ਦਾ ਜਿਹੜਾ ਇਹ ਅੱਜ ਦਾ ਸ਼ਬਦ ਹੈ, ਆਓ ਆਪਾਂ ਸਾਰੇ ਰਲ ਮਿਲ ਕੇ ਪਹਿਲਾਂ ਪੜ੍ਹ ਲਈਏ, ਉਸ ਤੋਂ ਬਾਅਦ ਆਪਾਂ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਸਾਰੀ ਸੰਗਤ ਕਰਿਓ ਕਿਰਪਾ। ਮਾਝ ਮਹੱਲਾ ਪੰਜਵਾਂ।
ਮਾਝ ਮਹੱਲਾ ਪੰਜਵਾਂ।
ਪਾਰ ਬ੍ਰਹਮ ਅਪਰੰਪਰ ਦੇਵਾ,
ਪਾਰ ਬ੍ਰਹਮ ਅਪਰੰਪਰ ਦੇਵਾ।
ਅਗੰਮ ਅਗੋਚਰ ਅਲਖ ਭੇਵਾ।
ਅਗੰਮ ਅਗੋਚਰ ਅਲਖ ਅਭੇਵਾ।
ਦੀਨ ਦਿਆਲ ਗੋਪਾਲ ਗੋਬਿੰਦਾ।
ਦੀਨ ਦਿਆਲ ਗੋਪਾਲ ਗੋਵਿੰਦਾ।
ਹਰ ਧਿਆਵਹੁ ਗੁਰਮੁਖ ਗਾਤੀ ਜੀਉ।
ਹਰ ਧਿਆਵੋ ਗੁਰਮੁਖ ਗਾਤੀ ਜੀਉ।
ਗੁਰਮੁਖ ਮਧਸੂਦਨ ਨਿਸਤਾਰੇ।
ਗੁਰਮੁਖ ਮਧਸੂਦਨ ਨਿਸਤਾਰੇ।
ਗੁਰਮੁਖ ਸੰਗੀ ਕ੍ਰਿਸ਼ਨ ਮੁਰਾਰੇ।
ਗੁਰਮੁਖ ਸੰਗੀ ਕ੍ਰਿਸ਼ਨ ਮੁਰਾਰੇ।
ਦਇਆਲ ਦਮੋਦਰ ਗੁਰਮੁਖ ਪਾਈਐ।
ਦਇਆਲ ਦਮੋਦਰ ਗੁਰਮੁਖ ਪਾਈਐ।
ਹੋਰਤ ਕਿਤੈ ਨ ਭਾਤੀ ਜੀਉ।
ਹੋਰਤ ਕਿਤੈ ਨ ਭਾਤੀ ਜੀਉ।
ਨਿਰਹਾਰੀ ਕੇਸਵ ਨਿਰਵੈਰਾ।
ਨਿਰਹਾਰੀ ਕੇਸਵ ਨਿਰਵੈਰਾ।
ਕੋਟ ਜਨਾ ਕੇ ਪੂਜਹਿ ਪੈਰਾ।
ਕੋਟ ਜਨਾ ਜਾ ਕੇ ਪੂਜਹਿ ਪੈਰਾ।
ਗੁਰਮੁਖ ਹਿਰਦੈ ਜਾ ਕੈ ਹਰ ਹਰ।
ਗੁਰਮੁਖ ਹਿਰਦੈ ਜਾ ਕੈ ਹਰ ਹਰ।
ਸੋਈ ਭਗਤ ਇਕਾਤੀ ਜੀਉ।
ਸੋਈ ਭਗਤ ਇਕਾਤੀ ਜੀਉ।
ਅਮੋਘ ਦਰਸ਼ਨ ਬੇਅੰਤ ਅਪਾਰਾ।
ਅਮੋਘ ਦਰਸ਼ਨ ਬੇਅੰਤ ਅਪਾਰਾ।
ਵਡ ਸਮਰੱਥ ਸਦਾ ਦਾਤਾਰਾ।
ਵਡ ਸਮਰੱਥ ਸਦਾ ਦਾਤਾਰਾ।
ਗੁਰਮੁਖ ਨਾਮ ਜਪੀਐ ਤਿਤ ਤਰੀਐ।
ਗੁਰਮੁਖ ਨਾਮ ਜਪੀਐ ਤਿਤ ਤਰੀਐ।
ਗਤ ਨਾਨਕ ਵਿਰਲੀ ਜਾਤੀ ਜੀਉ।
ਗਤ ਨਾਨਕ ਵਿਰਲੀ ਜਾਤੀ ਜੀਉ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਜੋਗੀ ਨੂੰ ਸਮਝਾਉਣ ਵਾਸਤੇ ਇਹ ਸ਼ਬਦ ਉਚਾਰਨ ਕਰਦੇ ਨੇ। ਮਾਝ ਮਹੱਲਾ ਪੰਜਵਾ ਪਾਰ ਬ੍ਰਹਮ ਅਪਰੰਪਰ ਦੇਵਾ। ਪਾਰ ਬ੍ਰਹਮ ਪਰਮੇਸ਼ਰ ਹੈ ਜਿਹੜਾ, ਉਹ ਪਾਰਾਵਾਰ ਤੋਂ ਰਹਿਤ ਆ। ਮਹਾਰਾਜ ਕਹਿੰਦੇ ਜਿਹਦਾ ਅਸੀਂ ਅੰਤ ਨਹੀਂ ਪਾ ਸਕਦੇ ਪਰਮੇਸ਼ਰ ਦਾ।
ਵਾਹਿਗੁਰੂ।
ਅਪਰੰਪਰ ਦੇਵਾ, ਦੇਵਾ ਦਾ ਮਤਲਬ ਪ੍ਰਕਾਸ਼ ਰੂਪ, ਚਾਨਣ ਰੂਪ ਕਹਿ ਲਈਏ। ਜਿਹੜਾ ਪਰਮੇਸ਼ਰ ਹੈ ਉਹ ਸਭ ਨੂੰ ਚਾਨਣ ਦੇਣ ਵਾਲਾ ਹੈ, ਸੋਝੀ ਦਾ ਚਾਨਣ ਵੀ ਦੇਣ ਵਾਲਾ ਹੈ, ਤੇ ਜਿਹੜੀ ਅੰਦਰਲੇ ਤੌਰ ਤੇ ਸਾਡੇ ਅੰਦਰ ਜੋਤ ਰੱਖੀ ਹੈ, ਇਹ ਵੀ ਉਹ ਮਾਲਕ ਦੀ ਜੋਤ ਹੈ, ਚਾਨਣ ਹੈ।
ਵਾਹਿਗੁਰੂ।
ਪਾਰ ਬ੍ਰਹਮ ਅਪਰੰਪਰ ਦੇਵਾ, ਅਗੰਮ ਅਗੋਚਰ ਅਲਖ ਅਭੇਵਾ। ਐ ਜੋਗੀ, ਉਹ ਪਰਮੇਸ਼ਰ ਹੈ ਨਾ ਜਿਹੜਾ, ਉਹ ਮਨ ਦੀ ਹੰਗਤਾ ਤੇ ਗਮਤਾ ਤੋਂ ਪਰੇ ਹੈ। ਅਗੰਮ ਅਗੋਚਰ, ਅਗੋਚਰ ਕਹਿੰਦੇ ਨੇ ਇੰਦਰੀਆਂ ਦੀ ਪਹੁੰਚ ਤੋਂ ਦੂਰ।
ਜਿਵੇਂ ਇਹਨਾਂ ਅੱਖਾਂ ਦੇ ਨਾਲ ਅਸੀਂ ਪਰਮੇਸ਼ਰ ਨੂੰ ਨਹੀਂ ਦੇਖ ਸਕਦੇ, ਕੰਨਾਂ ਨਾਲ ਨਹੀਂ ਸੁਣ ਸਕਦੇ, ਜੀਭ ਨਾਲ ਨਹੀਂ ਉਹਦੇ ਗੁਣ ਗਾ ਸਕਦੇ ਅਸੀਂ ਪੂਰਨ ਤੌਰ ਤੇ, ਚਮੜੀ ਕਰਕੇ ਉਸ ਮਾਲਕ ਨੂੰ ਸਪਰਸ਼ ਨਹੀਂ ਕਰ ਸਕਦੇ ਕਿਉਂਕਿ ਉਹਦਾ ਕੋਈ ਰੂਪ ਨਹੀਂ ਹੈ, ਰੰਗ ਨਹੀਂ ਹੈ।
ਵਾਹਿਗੁਰੂ।
ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਹੁ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ।
ਪ੍ਰਭ ਭਿੰਨ ਪ੍ਰਸੰਨ।
ਇਹ ਮਾਲਕ ਆਪਣਾ ਸਰੂਪ ਉਸੇ ਨੂੰ ਜਣਾਉਂਦਾ ਏ ਜਿਹਦੇ ਤੇ ਮਾਲਕ ਪ੍ਰਸੰਨ ਹੋ ਜਾਵੇ, ਜਿਹਦੇ ਤੇ ਦਿਆਲੂ ਹੋ ਜਾਵੇ। ਇਸ ਕਰਕੇ ਮਹਾਰਾਜ ਕਹਿੰਦੇ ਉਹ ਪਰਮੇਸ਼ਰ ਇੰਦਰੀਆਂ ਦੀ ਪਹੁੰਚ ਤੋਂ ਵੀ ਦੂਰ ਹੈ, ਅਲੱਖ, ਉਹ ਲੱਖਣ ਤੋਂ ਰਹਿਤ ਅਭੇਵਾ, ਉਹਦਾ ਅਸੀਂ ਭੇਦ ਵੀ ਨਹੀਂ ਪਾ ਸਕਦੇ। ਮਹਾਰਾਜ ਕਹਿੰਦੇ।
ਵਾਹਿਗੁਰੂ।